ਨਿਲੰਦਰ ਵਿੱਚ ਇੱਕ ਮੀਟਿੰਗ ਹੋਈ ਹੈ ਸਾਡੇ ਸਤਜਾਰਜੋਗ ਬਹੁਤ ਸਾਰੇ ਆਗੂ ਸਹਿਬਾਨ ਉਥੇ ਪਹੁੰਚੇ ਆ ਤੇ ਉਥੇ ਉਹਨਾਂ ਨੇ ਪ੍ਰਧਾਨ ਨੂੰ ਜਿਹੜੇ ਸ਼੍ਰੋਮ ਅਕਾਲੀ ਦਲ ਦੇ ਪ੍ਰਧਾਨ ਨੇ ਉਹਨਾਂ ਨੂੰ ਲਾਉਣ ਦਾ ਉਥੇ ਫੈਸਲਾ ਕਰ ਲਿਆ ਤੇ ਦੂਜੇ ਪਾਸੇ ਚੰਡੀਗੜ੍ਹ ਮੀਟਿੰਗ ਹੋਈ ਹੈ ਜਿੱਥੇ ਸਾਰੀ ਸਮੂਚੀ ਅਕਾਲੀ ਦਲ ਨੇ ਇਹ ਫੈਸਲਾ ਕੀਤਾ ਕਿ ਸਾਸੀਂ ਵਿਸ਼ਵਾਸ ਪੜਤ ਕਰਦੇ ਹਾਂ ਆਪਣੇ ਪ੍ਰਧਾਨ ਦੀ ਤੁਲਨਾ ਜੇ ਬਰਾਬਰ ਤੋਲਣ ਦੀ ਗੱਲ ਕਰੀਏ ਤੇ ਇੱਕ ਪਾਸੇ 1-2% ਤੇ ਦੂਜੇ ਪਾਸੇ 98% ਹੈ ਮਲੂਕਾ ਸਾਹਿਬ ਜਾਂ ਮਲੂਕਾ ਸਾਹਿਬ ਦੇ ਪਰਿਵਾਰ ਨੂੰ ਸਦਾ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਅਕਾਲੀ ਸਾਥੀ ਹੋਣ ਦੇ ਨਾਤੇ ਜੋ ਕੁਝ ਉਹਨਾਂ ਨੂੰ ਦਿੱਤਾ ਉਹ ਉਹ ਕਿਸੇ ਵੀ ਗਿਣਤੀ ਮਿੰਟਰੀ ਤੋਂ ਬਾਹਰ ਹੈ ਦੇਖੋ ਇੱਕ ਗੱਲ ਤਾਂ ਸਾਨੂੰ ਸਾਰਿਆਂ ਨੂੰ ਮੰਨ ਕੇ ਚੱਲਣੀ ਚਾਹੀਦੀ ਹੈ ਕਿ ਜਿਹੜੀ ਜਿਹੜਾ ਸਾਡਾ ਪੰਜਾਬ ਹੈ ਇਹ ਇੱਕ ਵਿਰਾਸਤ ਆ ਇੱਕ ਸੰਸਕ੍ਰਿਤੀ ਆ ਜਿਹਨੂੰ ਦੂਜੇ ਸ਼ਬਦਾਂ ਚ ਕਹਿੰਦੇ ਆ ਇਹ ਇੱਕ ਆਪਣੇ ਆਪ ਦੇ ਵਿੱਚ ਸੰਸਕਾਰ ਨੇ ਤੇ ਇੱਕ ਕੌਮੀਅਤ ਦਾ ਘਰ ਆ ਸੋ ਇਹਦੀ ਆਪਣੀ ਵੱਖਰੀ ਬੋਲੀ ਆ ਇਸ ਨੂੰ ਮਹਿਫੂਜ਼ ਰੱਖਣਾ ਜਿਹੜਾ ਕਿ ਜਿੱਥੇ ਸਾਡੇ ਵਾਸਤੇ ਜ਼ਰੂਰੀ ਹੈ ਉੱਥੇ ਦੇਸ਼ ਵਾਸਤੇ ਬਹੁਤ ਜ਼ਰੂਰੀ ਹੈ ਤੇ ਮੈਂ ਇਹ ਸਮਝਦਾ ਕਿ ਇਸ ਖੇਤਰ ਦੀ ਇਸ ਖਿੱਤੇ ਦੀ ਪਾਰਟੀ ਜਿਹੜੀ ਆ ਉਹ ਸ਼ਰੋਣੀ ਅਕਾਲੀ ਦਲ ਦੀ ਮਜ਼ਬੂਤੀ ਹੀ ਇਸ ਖਿੱਤੇ ਦੀ ਮਜ਼ਬੂਤੀ ਹੋ ਸਕਦੀ ਆ ਇਹਦੇ ਬੜੀ-ਬੜੀਆਂ ਸਮੱਸਿਆਵਾਂ ਆਈਆਂ ਪਿਛਲੇ ਸਮੇਂ ਦੇ ਅੰਦਰ ਚਾਹੇ ਪਾਣੀਆਂ ਦਾ ਮੁੱਦਾ ਆ ਗਿਆ ਪੰਜਾਬੀ ਬੋਦੇ ਇਲਾਕਿਆਂ ਦਾ ਆ ਗਿਆ ਚੰਡੀਗੜ੍ਹ ਦਾ ਆ ਗਿਆ ਹੋਰ ਵੀ ਕਿਸਾਨੀ ਦੇ ਨਾਲ ਬਹੁਤ ਵੱਡੇ ਪੱਧਰ ਤੇ ਜਿਹੜਾ ਧੱਕਾ ਹੋ ਰਿਹਾ ਤੇ ਵਿਕਰਾ ਹੋ ਰਿਹਾ ਇਹਦੀ ਲੜਾਈ ਜਿਹੜੀ ਆ ਇਹ ਖੇਤਰੀ ਪਾਰਟੀ ਜਿਹੜੀ ਕਾਲੀ ਦਲ 103 ਸਾਲ ਪੁਰਾਣੀ ਪਾਰਟੀ ਆ ਉਹੀ ਕਰ ਸਕਦੀ ਆ ਇਹ ਠੀਕ ਆ ਕਿ ਪਾਰਟੀਆਂ ਵਿੱਚ ਉਤਰਾਚੜਾ ਚੜਾਉਂਦੇ ਰਹਿੰਦੇ ਆ ਪਿਛਲੀਆਂ ਇਲੈਕਸ਼ਨਾਂ ਆਈਆਂ ਉਸ ਇਲੈਕਸ਼ਨਾਂ ਦੇ ਵਿੱਚ ਕਿ ਨਾ ਜਿਸ ਤਰ੍ਹਾਂ ਦੀ ਚੋਣ ਹੋਈ ਆ ਪਰ ਉਸ ਦੇ ਪਿੱਛੇ ਵੀ ਬੜੇ ਵੱਡੇ ਕਾਰਨ ਨੇ ਚਲੋ ਅੱਜ ਆਪਾਂ ਉਸ ਦੀ ਗੱਲ ਨਹੀਂ ਕਰਦੇ ਪਰ ਆਮ ਆਵਾਮ ਇੱਕ ਗੱਲ ਸੋਚਦਾ ਹੈ ਕਿ ਕਾਲੀ ਦਲ ਦੀ ਮਜ਼ਬੂਤੀ ਲਈ ਸਾਨੂੰ ਸਾਰਿਆਂ ਨੂੰ ਖੜਨਾ ਚਾਹੀਦਾ ਸੋ ਇੱਕ ਆਵਾਜ਼ ਆਈ ਆ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਜਲੰਧਰ ਵਿੱਚ ਇੱਕ ਮੀਟਿੰਗ ਹੋਈ ਆ ਸਾਡੇ ਸਤਕਾਰਯੋਗ ਬਹੁਤ ਸਾਰੇ ਆਗੂ ਸਹਿਬਾਨ ਉੱਥੇ ਪਹੁੰਚੇ ਆ ਤੇ ਉਥੇ ਉਹਨਾਂ ਨੇ ਪ੍ਰਧਾਨ ਨੂੰ ਜਿਹੜੇ ਸ਼ਰੋਣੂ ਅਕਾਲੀ ਦਲ ਦੇ ਪ੍ਰਧਾਨ ਨੇ ਉਹਨਾਂ ਨੂੰ ਲਾਉਣ ਦਾ ਉਥੇ ਫੈਸਲਾ ਕਰ ਲਿਆ ਤੇ ਦੂਜੇ ਪਾਸੇ ਚੰਡੀਗੜ੍ਹ ਮੀਟਿੰਗ ਹੋਈ ਆ ਜਿੱਥੇ ਸਾਰੀ ਸਮੂਚੀ ਅਕਾਲੀ ਦਲ ਨੇ ਇਹ ਫੈਸਲਾ ਕੀਤਾ ਕਿ ਸਾਨੂੰ ਸੀ ਵਿਸ਼ਵਾਸ ਭਰਟ ਕਰਦੇ ਆ ਆਪਣੇ ਪ੍ਰਧਾਨ ਦੀ ਉਸ ਜਿਹੜੀ ਆ ਜਿਹੜੀ ਕਾਰਜਕਾਰੀ ਵਿੱਚ ਸੋ ਇਹ ਗੱਲਾਂ ਤਾਂ ਦੋਨੇ ਜੇ ਮੈਂ ਕਹਿ ਲਵਾਂ ਕਿ ਦੋਨਾਂ ਦੀ ਤੁਲਨਾ ਜੇ ਬਰਾਬਰ ਤੋਲਣ ਦੀ ਗੱਲ ਕਰੀਏ ਤੇ ਇੱਕ ਪਾਸੇ 1-2% ਆ ਤੇ ਦੂਜੇ ਪਾਸੇ 98% ਆ ਪਰ ਇੱਕ ਉਹਨਾਂ ਨੇ ਆਵਾਜ਼ ਦਿੱਤੀ ਆ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਇੱਕ ਅਸੀਂ ਪਹਿਲੀ ਜੁਲਾਈ ਤੋਂ ਇੱਕ ਹੋਕਾ ਦੇਵਾਂਗੇ ਕਿਸੇ ਨੇ ਕੋਈ ਰੋਕਿਆ ਨਹੀਂ ਨਾ ਕੋ ਰੋਕ ਸਕਦਾ ਕਿ ਅਕਾਲੀ ਦਲ ਦੀ ਮਜ਼ਬੂਤੀ ਲਈ ਜਿਹੜਾ ਵੀ ਕੰਮ ਕਰੇਗਾ ਲੋਕ ਉਹਨੂੰ ਸਨਮਾਨ ਵੀ ਦੇਣਗੇ ਪਰ ਮੈਨੂੰ ਇਹ ਗੱਲ ਲੱਗਦੀ ਆ ਕਿ ਉਸ ਜਿਹੜਾ ਜਿਹੜਾ ਇਕੱਠ ਹੋਇਆ ਸੀ ਬੜੇ ਸਤਕਾਰਯੋਗ ਆਗੂ ਉੱਚ ਬੈਠੇ ਨੇ ਜਿਹੜੇ ਪਹਿਲਾਂ ਵੀ ਅਕਾਲੀ ਦਲ ਸੀਗੇ ਅਕਾਲੀ ਦਲ ਛੱਡ ਕੇ ਚਲੇ ਗਏ ਉਹਨਾਂ ਦੀ ਜਿਹੜੀਆਂ ਕਾਮਯਾਬੀ ਨਹੀਂ ਹੋਈ ਕਿਸੇ ਨੇ ਸ਼ਰੌਣੀ ਕਮੇਟੀ ਦੀ ਇਲੈਕਸ਼ਨ ਲੜ ਲਈ ਦੂਸਰੀਆਂ ਦਿੱਲੀ ਦੀਆਂ ਪਾਰਟੀਆਂ ਦੀ ਸ਼ਹਿ ਤੇ ਪਰ ਇੱਕ ਗੱਲ ਸਾਨੂੰ ਸਮਝ ਨਹੀਂ ਲੱਗੀ ਕਿ ਜਿਹੜੇ ਸਰਦਾਰ ਸਕੰਦਰ ਸਿੰਘ ਮਲੂਕਾ ਮਿਹੜੇ ਬੜੇ ਸਤਕਾਰਯੋਗ ਨੇ ਉਹਨਾਂ ਵੱਲੋਂ ਪਿਛਲੇ ਦਿਨੀ ਆਪਣੇ ਪਰਿਵਾਰ ਨੂੰ ਭਾਜੀਪੀ ਚ ਸਾਦੇ ਤੌਰ ਤੇ ਸ਼ਾਮਲ ਕੀਤਾ ਗਿਆ ਤੇ ਸ਼ਾਮਲ ਹੀ ਨਹੀਂ ਕੀਤਾ ਗਿਆ ਉਹਨਾਂ ਵੱਲੋਂ ਅਕਾਲੀ ਦਲ ਦੀ ਸਭ ਤੋਂ ਜਿਹੜੀ ਹੌਟ ਸੀਟ ਜਿਹਨੂੰ ਕਹਿ ਦਿੰਦੇ ਆ ਬੀਬਾ ਹਰਸਿਮਰਤ ਕੌਰ ਬਾਦਲ ਉਹਦੇ ਮੁਕਾਬਲੇ ਆਪਣੀ ਨੂ ਰਾਣੀ ਨੂੰ ਜਿਹੜੀ ਆ ਉੱਥੇ ਖੜਾਇਆ ਗਿਆ ਤੇ ਬਹੁਤ ਕੁਝ ਉੱਥੇ ਕੀਤਾ ਗਿਆ ਤੇ ਜਿਹਦੇ ਨਾਲ ਚੁਣੌਤੀ ਦਿੱਤੀ ਗਈ ਸਿੱਧੇ ਤੌਰ ਤੇ ਮਲੂਕਾ ਸਾਹਿਬ ਜਾਂ ਮਲੂਕਾ ਸਾਹਿਬ ਦੇ ਪਰਿਵਾਰ ਨੂੰ ਸਦਾ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਅਕਾਲੀ ਸਾਥੀ ਹੋਣ ਦੇ ਨਾਤੇ ਜੋ ਕੁਝ ਉਹਨਾਂ ਨੂੰ ਦਿੱਤਾ ਉਹ ਉਹ ਕਿਸੇ ਵੀ ਗਿਣਤੀ ਮਿੰਟ ਤੋਂ ਬਾਹਰ ਹੈ ਕੀ ਕਦੇ ਸੁਣਿਆ ਨਹੀਂ ਕਿਸੇ ਨੇ ਕਿ ਇੱਕ ਵੀਡੀਓ ਜਿਹੜਾ ਵਾ ਉਹ ਪੀਸੀਸ ਬਣ ਜੇ ਉਹਦਾ ਆਈਐਸ ਬਣ ਜਵੇ ਤੋਂ ਮੈਂ ਚਲੋ ਇਹਨਾਂ ਗੱਲਾਂ 'ਚ ਨਹੀਂ ਪੈਂਦਾ ਤੇ ਉਹ ਹੁਣ ਮਲੂਕਾ ਸਾਹਿਬ ਵੀ ਇਹ ਕਹਿੰਦੇ ਆ ਕਿ ਮੈਂ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਮੈਂ ਇੱਕ ਮਹਿਮ ਦੇ ਵਿੱਚ ਸ਼ਾਮਲ ਆ ਉਹ ਪਿਛਲੇ ਦਿਨਾਂ ਜਿਹੜੀਆਂ ਚੋਣਾ ਹੋਈਆਂ ਉਹਦੇ ਵਿੱਚ ਮਲੂਕਾ ਸਾਹਿਬ ਆਪਣੇ ਘਰੇ ਬੈਠੇ ਰਹੇ ਸ਼ਾਇਦ ਮੈਨੂੰ ਲੱਗਦਾ ਕਿ ਬਾਹਰ ਕੈਨੇਡਾ ਵੀ ਚਲੇ ਗਏ ਸੋ ਉਹਨਾਂ ਦੇ ਨਾਲ ਜਿੰਨੇ ਵੀ ਸਾਰੇ ਸਾਥੀ ਆ ਮੈਨੂੰ ਇਸ ਗੱਲ ਦਾ ਸਵਾਲ ਹੈ ਕਿ ਕੀ ਅਸੀਂ ਅਕਾਲੀ ਦਲ ਦੇ ਵਿੱਚ ਬੈਠ ਕੇ ਅਕਾਲੀ ਦਲ ਦੀ ਮਜ਼ਬੂਤੀ ਦਾ ਰਾ ਨਹੀਂ ਲੱਭ ਸਕਦੇ ਸੋ ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਕੋਈ ਗੱਲ ਕੀਤੀ ਜਾ ਰਹੀ ਹੈ ਇਹਦੇ ਪਿੱਛੇ ਕੋਈ ਨਾ ਕੋਈ ਸ਼ਕਤੀ ਕੰਮ ਕਰਦੀ ਹੈ ਜਿਹੜੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਪਦਰਤੇ ਸਾਹਮਣੇ ਆ ਗਈ ਆ ਪਰ ਅਸੀਂ ਅਸੀਂ ਚਾਹਵਾਂਗੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਕਿ ਉਹ ਜਿਹੜੇ ਅਕਾਲੀ ਦਲ ਦੀ ਮਜ਼ਬੂਤੀ ਬਾਹਰ ਰਹਿ ਕੇ ਕਰਨਾ ਚਾਹੁੰਦੇ ਆ ਉਹ ਅਕਾਲੀ ਦਲ ਦੇ ਨਾਲ ਜੁੜ ਕੇ ਅਕਾਲੀ ਦਲ ਦੀ ਮਜ਼ਬੂਤੀ ਕਰਨ ਕਿਉਂਕਿ ਆਉਣ ਵਾਲੀਆਂ ਨਹੀਂ ਚੋਣਾਂ ਵਾਂ ਤੇ ਖਾਸ ਤੌਰ ਤੇ ਜਿਹੜੇ ਪੰਜਾਬ ਤੇ ਹੱਲੇ ਹੋ ਰਿਹਾ ਪਾਣੀਆਂ ਦਾ ਹੱਲਾ ਬਹੁਤ ਜ਼ਬਰਦਸਤ ਆ ਕਾਂਗਰਸ ਵੀ ਪਾਣੀ ਦੇ ਖਿਲਾਫ ਸਾਡੇ ਖੋਹਣ ਦੀ ਤਿਆਰੀ ਚਾ ਬੀਜੇਪੀ ਖੋਹਣ ਦੀ ਤਿਆਰੀ ਚਾ ਆਮ ਆਦਮੀ ਦਿੱਲੀ ਬੈਠੀ ਖੋਹਣ ਦੀ ਤਿਆਰੀ ਚਾ ਪੰਜਾਬ ਚ ਬਿਠਾ ਮੁੱਖ ਮੰਤਰੀ ਸਾਡੇ ਜਿਹੜੇ ਆ ਅੰਕੜੇ ਤਿਆਰ ਕਰੀ ਬਿਠਾ ਕਿ ਪਾਣੀ ਪੰਜਾਬ ਕੋਲੇ ਵਾਧੂ ਆ ਕਿ ਸੁਪਰੀਮ ਕੋਰਟ ਦਿੱਤਾ ਜਾਵੇ ਤਾਂ ਕਿ ਐਸਵਾਈਐਲ ਨਹਿਰ ਕੱਢੀ ਜਾਵੇ ਤੇ ਇਹ ਹਾਲਾਤ ਇਸ ਤਰ੍ਹਾਂ ਦੇ ਨੇ ਪਹਿਲਾਂ ਜਦੋਂ ਇਹ ਗੱਲ ਉੱਠੀ ਸੀ ਤੇ ਪੰਜਾਬ ਦੇ ਅੰਦਰ ਬਹੁਤ ਹਾਲਾਤ ਮਾੜੇ ਹੋਏ ਸੀ ਤੇ ਪੰਜਾਬ ਦੇ ਮਾੜੇ ਹਾਲਾਤਾਂ ਦਾ ਮਤਲਬ ਆ ਕਿ ਦੇਸ਼ ਦੇ ਅੰਦਰ ਅਸਥਿਰਤਾ ਪੈਦਾ ਹੁੰਦੀ ਆ ਤੋ ਮੈਂ ਹੁਣ ਵੀ ਇਹੀ ਬੇਨਤੀ ਕਰਦਾ ਕਿ ਜਿਹੜੇ ਲੋਕ ਜਿਹੜੇ ਆ ਆਪਣੇ ਆਪ ਨੂੰ ਅਕਾਲੀ ਦਲ ਦੀ ਮਜ਼ਬੂਤੀ ਦੀ ਗੱਲ ਕਰਦੇ ਆ ਅਸੀਂ ਅਸੀਂ ਤਾਂ ਇੱਕ ਬੜੇ ਛੋਟੇ ਜਿਹੇ ਵਰਕਰ ਆ ਅਸੀਂ ਉਹਨਾਂ ਨੂੰ ਅਪੀਲ ਵੀ ਕਰਦੇ ਆ ਹੋ ਸਕਿਆ ਜੇ ਉਹਨਾਂ ਨੇ ਸਮਝ ਦਿੱਤਾ ਅਸੀਂ ਉਹਨਾਂ ਨੂੰ ਮਿਲਾਂਗੇ ਵੀ ਇਸ ਗੱਲ ਦੀ ਗੱਲ ਕਰਾਂਗੇ ਕਿ ਇਹ ਮੁਹਿਮਾ ਜਿਹੜੀਆਂ ਵੱਖੋ ਵੱਖਰੀਆਂ ਨਾ ਚਲਾਓ ਕਿਉਂਕਿ ਪਹਿਲਾਂ ਵੀ ਮੁਹਿਮਾ ਬੜੀਆਂ ਚੱਲ ਚੁੱਕੀਆਂ ਨੇ ਉਹਨਾਂ ਮੁਹਿਮਾ ਦਾ ਅਸਰ ਕੋਈ ਨਹੀਂ ਹੋਇਆ ਉਹਨਾਂ ਮੁਹਿਮਾ ਦਾ ਨਤੀਜਾ ਕੋਈ ਨਹੀਂ ਹੋਇਆ ਮੁਰਮੁਰ ਘੋੜਮੜ ਘੁੜਮੜ ਅਖੀਰ ਜਿਹੜੀ ਆ ਕਾਲੀ ਦਲ ਦੇ ਮੁਖ ਤਾਰਾ ਵਿੱਚ ਹੀ ਆਏ ਸੋ ਮੇਰੇ ਲਈ ਸਾਰੇ ਸਤਿਕਾਰਯੋਗ ਆ ਸੋ ਹੈਰਾਨੀ ਇਸ ਗੱਲ ਦੀ ਆ ਕਿ ਜਿਨ੍ਹਾਂ ਲੋਕਾਂ ਨੇ ਕਾਲੀ ਦਲ ਨੂੰ ਪਿਛਲੇ ਦਿਨਾਂ ਦੇ ਵਿੱਚ ਖਤਮ ਕਰਨ ਦੇ ਲਈ ਆਪਣੇ ਪਰਿਵਾਰ ਦੇ ਬਾਰੇ ਤੇ ਆਪਣੇ ਆਪ ਦੇ ਵਿੱਚ ਜਿਵੇਂ ਕੰਮ ਕੀਤੇ ਸੋ ਬਹੁਤ ਸਾਰੇ ਆਗੂ ਨੇ ਮੈਂ ਸਾਰਿਆਂ ਦੀ ਇਸ ਤਰ੍ਹਾਂ ਦੀ ਗੱਲ ਕਰਨ ਤੋਂ ਮੈਂ ਸੰਕੋਚ ਕਰਦਾ ਅੱਜ ਦੇ ਦਿਨ ਤਰੀਕ 'ਚ ਪਰ ਉਹਨਾਂ ਨੂੰ ਅਸੀਂ ਅਪੀਲ ਕਰਦੇ ਆ ਕਿ ਉਹ ਬਾਹਰ ਰਹਿਣ ਦੀ ਬਜਾਏ ਉਹ ਪਾਰਟੀ ਦੇ ਵਿੱਚ ਬੈਠ ਕੇ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰਨ ਕਿਉਂਕਿ ਪੰਜਾਬ